हाँ जी कृष्णा, आज सीएम साहब को मिल के आए हो, कितनी खुशी हो रही है, क्या कुछ पूछा गया आपसे?
मेरे को ही पहली बात तो मैं सीएम साहब से मिला ही, मेरे को बहुत खुशी हुई थी।
हम्म।
बाकी रही बात पूछने की, तो उन्होंने जो घटना हमारे नहर पे हुई थी, वो सारी घटना हमारे से पूछी गई, तो वो हर एक घटना का हर एक चीज़ बताया गया जी।
हम्म। हम्म।
मैंने उनको हर एक चीज़ बताया।
कितना खुशी हुई है कि माँ अ, हालात बताए वहाँ के, क्या हालात ने जहाँ एक्सीडेंट हुआ है?
हाँ जी, हालात बताए थे ये ऐसे ऐसे करके बात थी जी।
हम्म।
गाड़ी अचानक ही उधर से डूबती हुई आ रही थी।
हम्म।
हाँ जी, तो मैंने उनको ये भी रिक्वेस्ट की वहाँ पे सेफ्टी लगनी चाहिए कि ताकि आगे भी किसी की जान खतरे में ना जाए।
हम्म। हम्म।
वैसे ही जान जिसकी जानी है थी।
पै, पैरी हाथ भी लगाया आपने, कितना मान महसूस होता है जैसे आप सीएम साहब को पहली बार मिले होंगे?
हाँ जी। हाँ जी।
हम्म।
पहली बात तो ये इतने बड़े आदमी से भी पहली बार मिलना वो मुश्किल बात होती है, हमको तो फिर भी डायरेक्ट बुला लिया।
आपके दोस्त साथी जो कावड़ लेके आते हैं, उन्होंने भी आपको अप्रिशिएट किया होगा, वही सीएम साहब के पास जा रहे हो पहली बार।
हाँ जी।
क्या कहना चाहते हैं इसमें?
उसमें तो ही मैं अपने सभी दोस्तों यारों को ही धन्यवाद कहना चाहता हूँ, क्यों जी मेरा हौसला बढ़ाने के लिए जो सबसे ज़्यादा मेरे मेरे लिए मेरे जो आगे पीछे घूम रहे हैं, मेरे गुरुजी है सिकंदर चौहान।
हम्म। हम्म। हम्म।
हाँ जी।
और क्या- कितनी अ, खुशी हो रही है अब सीएम साहब से मिले, क्या क्या बातें हुई, कैसा सम्मानित दिया आपको?
मेरे को ही बहुत खुशी हुई जी। मैं शुरुआत में ही जब हमारी गाड़ी वहाँ पर पहुँच गई थी, हमको अंदर बुलाया गया जी, बढ़िया चाय पानी सेवा करी गई, सीएम साहब ने अपने पास बिठाया जी।
हम्म। हम्म।
हाँ जी।
कितनी देर बैठे?
हम जी पाँच से दस मिनट।
अच्छा, क्या कहना चाहते हो नौजवानों को? नौजवान ऐसी हादसे देखते हैं और अ, साइड में से निकल जाते हैं।
मैं आने वा- मैं आने वाले नौजवानों को यही कहना चाहता हूँ, अगर जो हम कहीं से भी रवाना हो रहे हैं या गुजर रहे हैं, अगर हमारे हमारे आँख के सामने अगर कोई भी घटना होती है तो उस घटना को जल्दी से जल्दी रोकने की कोशिश करो।
हम्म।
अगर कोई ख़तरे में है तो फ़ौरन उसकी हेल्प करो।
ਠੀਕ।
हाँ जी।
ਵੀਰ ਜੀ, ਤੁਹਾਡਾ ਨਾਮ ਤੇ ਅੱਜ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਸੀਐਮ ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਜਸਕਰਨ ਸਿੰਘ ਹੈ ਜੀ, ਮੈਂ ਬੀੜ ਬਾਹਮਣ ਦਾ ਰਹਿਣ ਵਾਲਾ ਹਾਂ ਜੀ।
ਹੂੰ। ਹੂੰ।
ਤੇ ਸੀਐਮ ਸਾਹਿਬ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਜੀ ਆਪਾਂ ਨੂੰ।
ਹੂੰ।
ਤੇ ਉਹਨਾਂ ਨੇ ਆਪਾਂ ਨੂੰ ਅ, ਸਨਮਾਨ ਕਰਨ ਦੇ ਲਈ ਕਿਹਾ ਹੈਗਾ ਪੰਦਰਾਂ ਅਗਸਤ ਦੇ ਪੱਚੀ ਹਜ਼ਾਰ ਦੀ ਨਗਦ ਰਾਸ਼ੀ ਅਤੇ ਪ੍ਰਸ਼ੰਸਾ ਪੱਤਰ ਦੇ ਨਾਲ।
ਹੂੰ।
ਤੇ ਉਹ ਹਲੇ ਪਲੇਸ ਦੱਸੀ ਨਹੀਂ ਵੀ ਕਿੱਥੇ ਹੋਊਗਾ, ਤੇ ਉਹ ਆਪਾਂ ਨੂੰ ਇਨਫੋਰਮ ਕਰ ਦੇਣਗੇ, ਉਹ ਕਹਿੰਦੇ ਜਦੋਂ ਕੋਈ ਵੀ ਬਣਿਆ ਪਲਾਨ ਅੱਗੇ।
ਹੂੰ। ਅੱਛਾ ਵੀਰ ਜੀ, ਅ, ਗੱਲ ਦੱਸੋ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਤੁਸੀਂ ਅੱਠ ਜਣਿਆਂ ਦੀ ਜਾਨਾਂ ਬਚਾਈਆਂ, ਜੀਵਨ ਦਿੱਤਾ ਉਹਨਾਂ ਨੂੰ? ਕਾਫੀ ਲੋਕ ਦੇਖੇਗੇ ਹਾਦਸੇ ਨੂੰ ਦੇਖ ਕੇ ਦੂਰ ਹੋ ਜਾਂਦੇ ਨੇਗੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਜਾਨਾਂ ਬਚਾਉਣ ਵਾਲੇ ਤਾਂ ਮਾਲਕ ਹੀ ਹੈ ਜੀ, ਮਾਲਕ ਨੇ ਰੱਖੇ। ਆਪਾਂ ਤਾਂ ਬਸ ਇੱਕ ਹਿਸਾਬ ਦਾ ਆਪਾਂ ਕਹਿ ਸਕਦੇ ਹਾਂ ਵੀ ਇੱਕ ਰਾਹਗੀਰ ਹੀ ਸੀ ਤੁਰਦੇ ਫਿਰਦੇ, ਇੱਕ ਜਰੀਆ ਬਣੇ ਹੈਗੇ, ਤੇ ਰੱਖਣ ਰਖਾਉਣ ਵਾਲਾ ਤਾਂ ਮਾਲਕ ਹੀ ਹੈ।
ਹੂੰ।
ਬਾਕੀ ਮਾਣ ਮਹਿਸੂਸ ਹੁੰਦਾ ਗਾ ਜਦੋਂ ਇਹੋ ਜਿਹਾ ਕੰਮ ਕਦਮ ਚੁੱਕਿਆ ਜਾਂਦਾ ਗਾ ਤੇ ਜੋ ਕਿ ਸ਼ਲਾਘਾਯੋਗ ਹੁੰਦਾ, ਤਾਂ ਆਪਾਂ ਨੂੰ ਇਸ ਚੀਜ਼ ਤੇ ਮਾਣ ਮਹਿਸੂਸ ਹੈਗਾ ਵੀ ਆਪਾਂ ਇਹ ਚੀਜ਼ ਕੀਤੀ ਹੈਗੀ।
ਹੂੰ। ਕਿੰਨੀ ਦੇਰ ਬੈਠੇ ਮੀਟਿੰਗ ਦੇ ਵਿੱਚ ਤੇ ਕਿੰਨ- ਕੀ ਕੀ ਗੱਲਾਂ ਹੋਈਆਂ?
ਹਾਂ, ਟਾਈਮਿੰਗ ਦਾ ਤਾਂ ਦੇਖੋ ਜੀ ਐਗਜ਼ੈਕਟ ਪਤਾ ਨਹੀਂ, ਮੇ ਬੀ ਅੱਧੇ ਘੰਟੇ ਦੇ ਕਰੀਬ ਲੱਗ ਗਿਆ ਹੋਊਗਾ ਸਾਨੂੰ ਜੀ।
ਹੂੰ।
ਸਾਰਾ ਟੋਟਲੀ ਪਾ ਕੇ ਸੀ ਐਮ ਹਾਊਸ ਦੀ ਐਂਟਰੀ ਅਤੇ ਐਗਜ਼ਿਟ ਦੇ ਅੰਦਰ ਅੰਦਰ ਸਾਨੂੰ ਅੱਧਾ ਘੰਟਾ, ਪੌਣਾ ਘੰਟਾ ਉੱਥੇ ਰਹੇ ਹਾਂ ਜੀ।
ਹੂੰ ਕੁਝ ਹਾਲਾਤ ਦੱਸੇ ਉੱਥੋਂ ਦੇ ਜਿੱਥੇ ਹਾਦਸਾ ਹੋਇਆ?
ਹਾਂਜੀ ਹਾਂ, ਕ੍ਰਿਸ਼ਨ ਬਾਈ ਨੇ ਦੱਸਿਆ ਸੀ ਕੁਝ ਹਾਲਾਤ ਵੀ ਐਂ ਕਰਕੇ ਰੇਲਿੰਗ ਹੋ ਜੇ ਵੀ ਉਹ ਪ੍ਰੋਪਰ ਤਰੀਕੇ ਨਾਲ ਉਹਦੇ ਨਾਲ ਐਂ ਆ ਵੀ ਹਾਦਸਾ ਹੁਣ ਬਚ ਸਕਦੇ ਆ, ਕੁਛ ਕੁ ਤਾਂ ਹਾਦਸੇ ਹੁਣ ਬਚ ਸਕਦੇ ਆ।
ਹੂੰ। ਤੁਹਾਡੇ ਬਾਰੇ ਪੁੱਛਿਆ ਹੋਵੇ, ਕੀ ਕਰ ਰਹੇ ਹੋ ਤੁਸੀਂ?
ਹਾਂਜੀ ਹਾਂ, ਕੁਆਲੀਫਿਕੇਸ਼ਨ ਬਾਰੇ ਪੁੱਛਿਆ ਸੀਗਾ ਜੀ ਅਤੇ ਹੋਰ ਮੇਰਾ ਪਿੰਡ ਵਗੈਰਾ ਵੀ ਕਿੱਥੇ ਕਿਵੇਂ ਆਏ ਹਾਦਸੇ ਦੇ ਵਿੱਚ, ਉਹ ਮੈਂ ਦੱਸਤਾ ਸੀ ਕਲੀਅਰਲੀ ਵੀ ਮੇਰੇ ਕੋਲ ਵਾਹਨ ਹੈ ਜੀ ਉੱਧਰ, ਮੈਂ ਉੱਧਰ ਆਉਂਦਾ ਸੀਗਾ ਤਾਂ ਜਦੋਂ ਮੈਂ ਗੱਡੀ ਦੇਖੀ ਆ ਅਤੇ ਮੈਂ ਨਾਲ ਦੀ ਨਾਲ ਨਹਿਰ ਦੇ ਵਿੱਚ ਛਾਲ ਮਾਰੀ ਹੈ ਜੀ।
ਹੂੰ। ਵੀਰ ਜੀ, ਕੀ ਕਹਿਣਾ ਚਾਹੁੰਦੇ ਹੋ? ਤੁਹਾਡਾ ਨਾਮ, ਕਿਹੜੇ ਵਾਰਡ ਦੇ ਐਮਸੀ ਹੋ ਤੇ ਜਿਹੜੇ ਦੋਨੋਂ ਵਿਅਕਤੀ ਨੇਗੇ, ਇਹਨਾਂ ਨੇ ਗਿਆਰਾਂ ਜਣਿਆਂ ਦੀ ਜਾਨਾਂ ਬਚਾਈ ਹੈਗੀ, ਇੱਕ ਤਾਂ ਤੁਹਾਡੇ ਵਾਰਡ ਦਾ ਹੈਗਾ, ਇੱਕ ਬਹਿਮਨ ਦਵਾਨੇ ਦਾ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਹੂੰ ਹੂੰ
ਸੀਐਮ ਸਾਹਿਬ ਕੋਲੇ ਗਏ ਸੀ।
ਹਾਂ, ਮੈਂ ਵਾਰਡ ਨੰਬਰ ਇਕਤਾਲੀ ਤੋਂ, ਮੇਰੀ ਵਾਈਫ ਐਮ ਸੀ ਹੈ ਅਤੇ ਉੱਥੋਂ ਇਹ ਕ੍ਰਿਸ਼ਨਾ ਮੇਰੇ ਉੱਥੋਂ ਦਾ ਹੈ ਅਤੇ ਮੁੰਡਾ ਦੂਜਾ ਕਿਹੜਾ ਹੈਗਾ ਜਸਕਰਨ, ਇਹ ਨਾਲ ਹੀ ਬੀੜ ਬਿਨਵ ਪਿੰਡ ਦਾ ਹੈ।
ਹੂੰ। ਹੂੰ। ਹੂੰ।
ਇਹ ਵੀ ਸਾਡੇ ਗੁਆਂਢੀ ਹੈ, ਕੋਈ ਜਾਣ ਪਛਾਣ ਹੈਗੀ ਹੈ।
ਹੂੰ।
ਅਤੇ ਇਹ ਬਹੁਤ ਵੱਡੀ ਗੱਲ ਹੈ, ਬਹੁਤ ਖੁਸ਼ੀ ਹੋਈ ਜਦੋਂ ਪਤਾ ਲੱਗਿਆ ਵੀ ਵਾਰਡ ਨੰਬਰ ਇਕਤਾਲੀ ਦਾ ਮੁੰਡਾ ਸੀ ਕਿ ਕਿਹਨੇ ਇਹ ਸਹਿਯੋਗ ਪਾਇਆ ਜਾਨਾਂ ਬਚਾਉਣ ਦੇ ਵਿੱਚ।
ਹੂੰ।
ਦੋਨਾਂ ਨੇ ਇੱਕ ਪੀ ਸੀ ਆਰ ਟੀਮ ਦਾ ਵੀ ਬਹੁਤ ਵੱਡਾ ਯੋਗਦਾਨ ਰਿਹਾ ਕਿ ਗਿਆਰਾਂ ਜਾਨਾਂ ਕੀਮਤੀ ਗਿਆਰਾਂ ਜਾਨਾਂ ਬਚਾਈਆਂ, ਵਿੱਚ ਛੋਟੇ ਨਿੱਕੇ ਨਿੱਕੇ ਬੱਚੇ ਵੀ ਸੀ ਜਿਨ੍ਹਾਂ ਵਿੱਚ, ਅਤੇ ਉਹਨਾਂ ਨੇ ਇਹਨਾਂ ਨੇ ਆਪਦੀ ਪੰਜ ਦਸ ਮਿੰਟਾਂ ਦੇ ਵਿੱਚ ਵਿੱਚ ਇਹ ਹਾਦਸਾ ਹੋਇਆ ਅਤੇ ਪੰਜ ਦਸ ਮਿੰਟ 'ਚ ਪੰਜ ਦੋ ਚਾਰ ਮਿੰਟ ਲੇਟ ਹੋ ਜਾਂਦੇ ਅਤੇ ਬਹੁਤ ਵੱਡਾ ਨੁਕਸਾਨ ਹੋਣਾ ਸੀਗਾ।
ਹੂੰ। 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 ਹੂੰ।
ਅਤੇ ਇੱਥੇ ਇੱਕ ਗੱਲ ਹੋਰ ਵੀ ਸਾਬਤ ਹੋਈ ਹੈ, ਬਹੁਤ ਵੱਡੀ ਗੱਲ ਵੀ ਲੋਕਾਂ ਦੇ ਮਨ 'ਚ ਇਹ ਵੀ ਸੀ ਵੀ ਅਮਰੀਕਾ ਕੈਨੇਡਾ ਦੀ ਆ ਹੁੰਦੀ ਪੁਲਿਸ ਵੀ ਦੋ ਚਾਰ ਮਿੰਟਾਂ 'ਚ ਪਹੁੰਚ ਜਾਂਦੀ ਹੁੰਦੀ, ਅਤੇ ਅੱਜ ਇੱਥੇ ਉਹ ਸਾਰਾ ਗਲਤ ਸਾਬਤ ਹੋ ਗਿਆ। ਇੱਥੇ ਹੁਣ ਪੰਜਾਬ ਦੀ ਪੁਲਿਸ ਵੀ ਸਿਰਫ ਫੋਨ ਕਰਨ ਤੋਂ ਤੁਰੰਤ ਦੋ ਮਿੰਟਾਂ ਬਾਅਦ ਹੀ ਪਹੁੰਚ ਗਈ ਸੀ ਉੱਥੇ, ਅਤੇ ਉਹਨਾਂ ਨੇ ਵੀ ਆਪਦਾ ਪੂਰਾ ਸਹਿਯੋਗ ਪਾਇਆ।
ਹੂੰ।
ਅਤੇ ਅੱਗੇ ਮੈਂ ਸੀ ਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਇਹਨਾਂ ਨੂੰ ਪੰਦਰਾਂ ਅਗਸਤ 'ਤੇ ਮੁੱਖ ਮੰਤਰੀ ਅਵਾਰਡ ਨਾਲ ਸਨਮਾਨਿਤ ਕਰਨਾ ਅਤੇ ਪੱਚੀ ਹਜ਼ਾਰ ਰੁਪਈਏ ਨਾਲ ਇਹਨਾਂ ਨੂੰ ਰਾਸ਼ੀ ਦੇਣੀ ਹੈ।
ਹੂੰ।
ਅਤੇ ਇਹ ਬਹੁਤ ਬਹੁਤ ਧੰਨਵਾਦ ਹੈ। ਸੀ ਐਮ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹਨਾਂ ਦੇ ਬਣਦੀ ਜੋ ਇਹਨਾਂ ਦੀ ਯੋਗਤਾ ਦੇ ਅਨੁਸਾਰ ਬਣਦੀ ਇਹਨਾਂ ਨੂੰ ਕੋਈ ਰੋਜ਼ਗਾਰ ਦਿੱਤਾ ਜਾਵੇ, ਕਿਉਂਕਿ ਕਿਹੜਾ ਕ੍ਰਿਸ਼ਨ ਹੈ, ਇਹਦੀ ਮਾਂ ਦੀ ਡੈਥ ਹੋਈ ਹੈ, ਪਿਓ ਦਿਹਾੜੀ ਮਜ਼ਦੂਰੀ ਕਰਦਾ, ਅਤੇ ਜਸਕਰਨ ਹੈ ਕਿਹੜਾ, ਉਹਦੇ ਡੈਡੀ ਡੈਥ ਹੋਈ ਵੀ ਆ ਅਤੇ ਮਾਂ ਘਰੇ ਮੰਜੇ 'ਤੇ ਪਈ ਹੈ। ਦੋਨੇ ਦੋ ਕਿੱਲੇ ਜਸਕਰਨ ਕੋਲ ਆ ਅਤੇ ਇਹ ਕਿਰਾਏ ਦੇ ਮਕਾਨ 'ਤੇ ਹੈ।
ਹੂੰ।
ਦੋਨੇ ਪਰਿਵਾਰ ਅਤੀ ਗਰੀਬ ਹੈ, ਠੀਕ ਹੈ, ਆਪਦਾ ਟਾਈਮ ਗੁਜ਼ਾਰਾ ਪਾਸ ਕਰਦੇ ਆ ਅਤੇ ਕ੍ਰਿਸ਼ਨਾ ਕੋਈ ਡਰਾਈਵਰ ਲੱਗਿਆ ਹੋਇਆ ਗੱਡੀ 'ਤੇ, ਬਸ ਆਵਾ ਚਲਾਈ ਚੱਲਦੀ ਹੈ। ਅਤੇ ਇਸ ਕਰਕੇ ਬੇਨਤੀ ਹੈ ਵੀ ਇਹਨਾਂ ਯੋਗਤਾ ਦੇ ਅਨੁਸਾਰ ਨਾਲ ਇਹਨਾਂ ਨੂੰ ਕੋਈ ਬਣਦਾ ਮਾਨ ਸਨਮਾਨ, ਕੋਈ ਸਰਕਾਰੀ ਨੌਕਰੀ ਵਗੈਰਾ ਦੀ ਹੀਲਾ ਹੋ ਜੇ ਤਾਂ ਬਹੁਤ ਬਹੁਤ ਧੰਨਵਾਦ ਹੋਊਗਾ। ਅਸੀਂ ਇਹੀ ਉਹਨਾਂ ਮੂਹਰੇ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਡੀ ਇਹ ਬੇਨਤੀ ਕਬੂਲ ਕੀਤੀ ਜਾਵੇ।
ਐਮਸੀ ਸਾਹਿਬ, ਉੱਥੋਂ ਦੇ ਨਹਿਰ ਦੇ ਹਾਲਾਤ ਨੂੰ ਦੇਖਦੇ ਹੋਏ ਪਹਿਲਾਂ ਵੀ ਕਾਫੀ ਹਾਦਸੇ ਹੋਏ ਨੇਗੇ, ਗਊਆਂ ਡਿੱਗ ਜਾਂਦੀਆਂ, ਕਾਫੀ ਮੌਤਾਂ ਹੋਈਆਂ।
ਹਾਂ ਹਾਂ, ਇਹ ਤੁਹਾਡਾ ਬਹੁਤ ਵਧੀਆ ਸਵਾਲ ਹੈ। ਮੈਂ ਇਹੀ ਪ੍ਰਸ਼ਾਸਨ ਨੂੰ, ਬਠਿੰਡੇ ਦੇ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ, ਨਗਰ ਨਿਗਮ ਨੂੰ, ਵੀ ਉੱਥੇ ਇੱਕ ਤਾਂ ਘੱਟੋ ਘੱਟ ਉਸ ਆਪਣੇ ਗੋਨਿਆਂ ਰੋਡ ਤੋਂ ਲੈ ਕੇ ਮਲਦਾਨੀਆਂ ਪੁਲ ਤੱਕ ਘੱਟੋ ਘੱਟ ਵੀਹ ਪੱਚੀ ਪੌੜੀਆਂ ਲਗਾਈਆਂ ਜਾਣ, ਜਾਂ ਕਿ ਕੋਈ ਪਸ਼ੂ ਡਿੱਗਦਾ ਜਾਂ ਕੋਈ ਬੰਦਾ ਡਿੱਗਦਾ ਨਿਕਲ ਤਾਂ ਸਕੇ, ਪਰ ਕੋਈ ਪੌੜੀ ਦਾ ਸਾਧਨ ਨਹੀਂ ਉੱਥੇ।
ਜਾਲੀ। ਹੂੰ।
ਅਤੇ ਕਈ ਜਾਂ ਕਿੱਥੇ ਜ਼ਿਆਦਾ ਆਬਾਦੀ ਹੈ ਪੁਲ ਦੇ ਨੇੜੇ, ਕੋਈ ਰੋਜ਼ ਆਵਾਜਾਈ ਵੱਧ ਹੁੰਦੀ ਆ, ਉੱਥੇ ਨਾਲ ਗਰਿੱਲ ਵੀ ਲਗਾਈ ਜਾਵੇ ਤਾਂ ਕਿ ਉਹ ਗਰਿੱਲ ਨਾਲ ਕੋਈ ਛੋ ਪਸ਼ੂ ਜਾਂ ਬੱਚਾ ਨਾ ਜਾਵੇ ਕੋਈ ਅੰਦਰ। ਇਹ ਕੁਛ ਸੁਧਾਰ ਕਰਨ ਵਾਲੇ ਹੈਗੇ ਆ, ਉਹ ਬੇਨਤੀ ਕਰਾਂਗੇ ਸਾਡੇ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਉਹ ਵੀ ਹੱਲ ਕੀਤੇ ਜਾਣ।
ਆਜੋ ਜੀ। ਹਾਂਜੀ, ਨਾਮ ਤੇ ਕਿਹੜੇ ਪਿੰਡੋਂ, ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਹੈ ਜੀ ਕੁਲਵਿੰਦਰ ਸਿੰਘ ਹੈ, ਮੈਂ ਸਾਬਕਾ ਪੰਚ ਹਾਂ ਜੀ, ਪਿੰਡ ਬੀੜ ਬਹਿਮਣਾ ਮੇਰਾ ਜੀ।
ਹੂੰ।
ਇਹ ਜੋ ਹਾਦਸਾ ਵਾਪਰਿਆ ਹੈ, ਕਾਰ ਸਵਾਰ ਜੋ ਉੱਥੇ ਨਹਿਰ ਦੇ ਵਿੱਚ ਡਿੱਗੇ ਨੇ, ਇਹ ਸਾਡੇ ਪਿੰਡ ਬੀੜ ਬਹਿਮਣ ਦੇ ਨਾਲ ਹੀ ਹਾਦਸਾ ਵਾਪਰਿਆ। ਰਿੰਗ ਰੋਡ ਦੇ ਉੱਪਰ ਜੋ ਪੁਲ ਹੈ ਓਵਰਬ੍ਰਿਜ, ਉਸ ਦੇ ਨੇੜੇ ਹੀ ਹਾਦਸਾ ਵਾਪਰਿਆ। ਇਹ ਜੋ ਜਸਕਰਨ ਸਿੰਘ ਹੈ ਜੀ, ਇਹ ਮੇਰਾ ਕਜ਼ਨ ਬ੍ਰਦਰ ਹੈ ਅਤੇ ਇਹ ਜੋ ਆਪਣਾ ਕ੍ਰਿਸ਼ਨਾ ਹੈ, ਇਹ ਵਿਚਾਰਾ ਬੇਟਾ ਆਪਣਾ ਸ਼ਹਿਰ ਦੇ ਨਾਲ ਹੀ ਉੱਥੇ ਲਾਗੇ ਹੀ ਰਹਿੰਦਾ। ਸੋ ਇਹਨਾਂ ਨੇ ਦੋਨਾਂ ਨੇ ਵਧੀਆ ਐਫਰਟ ਕੀਤਾ ਜੀ। ਕ੍ਰਿਸ਼ਨਾ ਨੇ ਵੀ ਆਪਣਾ ਯੋਗਦਾਨ ਪਹਿਲਾਂ ਤਿੰਨ ਮਤਲਬ ਪਹਿਲਾਂ ਬਾਹਰ ਕੱਢੇ ਉਹ ਪੈਸੇਂਜਰ, ਬਾਕੀ ਉਹ ਮੇਰੇ ਬ੍ਰਦਰ ਨੇ, ਉਹ ਕਹਿੰਦਾ ਵੀ ਅੱਠ ਬੱਚ- ਤਿੰਨ ਦੋ ਬੱਚੇ, ਤਿੰਨ ਲੇਡੀਜ਼ ਅਤੇ ਤਿੰਨ ਮਤਲਬ ਜੈਂਟਸ ਬਾਹਰ ਕੱਢੇ। ਇਹਨਾਂ ਬਹੁਤ ਸ਼ਲਾਘਾਯੋਗ ਕਦਮ ਹੈ ਜੀ, ਸਾਰਾ ਮਤਲਬ ਐਪਰੀਸ਼ੀਏਟ ਕਰ ਰਿਹਾ ਇਹਨਾਂ ਨੂੰ ਅਤੇ ਬਹੁਤ ਹੀ ਵਧੀਆ ਨੇ ਸ਼ਲਾਘਾਯੋਗ ਕੰਮ ਕੀਤਾ ਜੀ।
ਸਰਪੰਚ ਸਾਹਿਬ, ਦੱਸਿਆ ਜਾ ਰਿਹਾ ਦੋਨਾਂ ਪਰਿਵਾਰਾਂ ਦੇ ਹਾਲਾਤ ਬਹੁਤ ਉਹ ਨਾਜ਼ੁਕ ਨੇਗੇ, ਕੀ ਕਹਿਣਾ ਚਾਹੁੰਦੇ ਹੋ ਸੀਐਮ ਸਾਹਿਬ ਨੂੰ ਖਾਸ?
ਹਾਂਜੀ, ਬਿਲਕੁਲ ਜੀ, ਬਿਲਕੁਲ ਜੀ। ਜੋ ਜਸਕਰਨ ਸਿੰਘ ਹੈ ਜੀ, ਕਿਉਂਕਿ ਮੇਰਾ ਇਹ ਮਤਲਬ ਗੁਆਂਢੀ ਹੈ ਅਤੇ ਮੇਰਾ ਕਜ਼ਨ ਬ੍ਰਦਰ ਹੈ ਜੀ। ਇਹ ਜਸਕਰਨ ਸਿੰਘ ਦੇ ਪਿਤਾ ਜੀ ਮਤਲਬ ਦੋ ਹਜ਼ਾਰ ਵੀਹ ਵੀਹ ਦੇ ਵਿੱਚ ਕੈਂਸਰ ਨਾਲ ਡੈਥ ਹੋ ਗਈ। ਇਹਨਾਂ ਦੀ ਮਾਤਾ ਜੀ ਨੂੰ ਪੈਰਾਲਾਈਜ਼ ਹੋ ਗਿਆ ਜੀ।
ਹਾਂ।
ਉਹ ਮਤਲਬ ਹੁਣ ਸੁਣ ਵੀ ਨਹੀਂ ਸਕਦੇ, ਬੋਲ ਵੀ ਨਹੀਂ ਸਕਦੇ।
ਹੂੰ।
ਅਤੇ ਇਹਨਾਂ ਦੀ ਇੱਕ ਸਿਸਟਰ ਹੈ ਜੀ ਜੋ ਇਹਨਾਂ ਤੋਂ ਵੱਡੀ ਹੈ, ਉਹਨਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਹੈ, ਉਹਨਾਂ ਦੀ ਮੈਰਿਜ ਕਰਨੀ ਹੈ ਅਤੇ ਇਹ ਗ੍ਰੈਜੂਏਸ਼ਨ ਕਰ ਰਹੇ ਹੈ। ਇਹ ਮਤਲਬ ਓਪਨ ਕਰ ਰਹੇ ਆ ਕਿਉਂਕਿ ਮਤਲਬ ਕੰਟੀਨਿਊ ਜਾ ਨਹੀਂ ਸਕਦੇ ਕਾਲਜ ਵਗੈਰਾ, ਨਾਲ ਖੇਤੀਬਾੜੀ ਕਰਦੇ ਆ, ਠੇਕੇ 'ਤੇ ਜ਼ਮੀਨ ਲੈਂਦੇ ਆ, ਦੋ ਢਾਈ ਕਿੱਲੇ ਏਕੜ ਜ਼ਮੀਨ ਹੈ ਜੀ ਇਹਨਾਂ ਕੋਲ ਆਪਦੀ।
ਹੂੰ। ਹੂੰ।
ਸੋ ਇਹਨਾਂ ਦਾ ਗੁਜ਼ਾਰਾ ਮਸਾਂ ਹੀ ਚੱਲਦਾ ਸੀ ਅਤੇ ਇਹੀ ਸੀ ਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਨੂੰ ਕੋਈ ਰੁਜ਼ਗਾਰ ਦੇਣ ਤਾਂ ਕਿ ਇਹਨਾਂ ਦਾ ਘਰ ਦਾ ਗੁਜ਼ਾਰਾ ਚੱਲ ਸਕੇ।
ਹੂੰ।
ਕ੍ਰਿਸ਼ਨਾ ਨੂੰ ਵੀ, ਇਹ ਵੀ ਬਹੁਤ ਗਰੀਬ ਬੱਚਾ ਵਿਚਾਰਾ, ਇਹਨਾਂ ਨੂੰ ਕੋਈ ਰੁਜ਼ਗਾਰ ਦੇ ਕੇ ਇਹਨਾਂ ਦਾ ਕੋਈ ਮਤਲਬ ਹੌਸਲਾ ਅਫਜ਼ਾਈ ਕਰਨ ਜੀ।
ਹੂੰ। ਕੀ ਲੱਗਦਾ ਨਹੀਂ ਸਨਮਾਨਿਤ ਕੀਤਾ ਹੈ ਸੀਐਮ ਸਾਹਿਬ ਨੂੰ, ਅੱਗੇ ਇਹਨਾਂ ਨੂੰ ਦੇਖ ਕੇ ਹੋਰ ਨੌਜਵਾਨ ਜਾਗਰੂਕ ਹੋਣਗੇ?
ਹਾਂਜੀ ਹਾਂਜੀ ਅਸੀਂ ਸੀ ਐਮ ਸੀ ਐਮ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਇਹਨਾਂ ਨੇ ਬੱਚਿਆਂ ਨੂੰ ਸਨਮਾਨਿਤ ਕਰਕੇ ਹੌਸਲਾ ਅਫਜ਼ਾਈ ਕੀਤੀ ਹੈ। ਸੋ ਅੱਗੇ ਤੋਂ ਵੀ ਬੱਚੇ ਇਸ ਨਾਲ ਮਤਲਬ ਪ੍ਰਭਾਵਿਤ ਹੁੰਦੇ ਆ ਵੀ ਮਤਲਬ ਇਹਨਾਂ ਤੋਂ ਬੱਚੇ ਸਾਰੇ ਪ੍ਰਭਾਵਿਤ ਹੋਣਗੇ।
ਠੀਕ ਹੈ।
ਅਤੇ ਸਾਨੂੰ ਸੀ ਐਮ ਮਾਨ ਸਾਹਿਬ 'ਤੇ ਪੂਰਾ ਮਤਲਬ ਮਾਣ ਹੈਗਾ ਵੀ ਉਹਨਾਂ ਨੇ ਇਹਨਾਂ ਨੂੰ ਬੁਲਾ ਕੇ, ਖੁਦ ਬੁਲਾ ਕੇ ਸਨਮਾਨਿਤ ਕੀਤਾ ਹੈ। ਅਤੇ ਬਸ ਹੁਣ C M Mann C M Mann ਸਾਹਿਬ ਨੂੰ ਇਹ ਬੇਨਤੀ ਹੈ ਵੀ ਇਹਨਾਂ ਨੂੰ ਕੋਈ ਰੁਜ਼ਗਾਰ ਦੇਣ ਅਤੇ ਸਾਨੂੰ ਬਹੁਤ ਖੁਸ਼ੀ ਹੋਵੇਗੀ ਜੀ।
ਠੀਕ।